ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦਾ ਮੇਲਾ, ਅੱਜ ਅੱਜ ਦਾ ਦਿਨ ਖਾਸ ਹੀ ਆ ਲਗਭਗ ਸਾਰੇ ਵੀਰਾਂ ਲਈ, ਕਿਉਂਕਿ ਚਿੰਤਾ ਹੋ ਰਹੀ ਸੀ ਇਸ ਮੇਲੇ ਦੀ। ਭੁਲੱਥ ਦੇ ਮੇਲੇ ਨੂੰ ਲੈ ਕੇ ਦਰਸ਼ਕ ਦੁਨੀਆ ਬੇਤਾਬ ਸੀ ਮੇਰੇ ਵੀਰੋ। ਅੱਜ ਉਹ ਦਿਨ ਆ ਗਿਆ, ਅੱਜ ਲੱਖਾਂ ਦੇ ਇਨਾਮ ਕਿੱਧਰ ਜਾਣੇ ਆ, ਇਹ ਗੱਲਾਂ ਸਮੇਂ ਤੇ। ਅੱਜ ਇਹ ਖਿਡਾਰੀ ਸਾਰੇ ਖੇਡਣੇ ਆ ਪੰਜਾਬ ਦੇ ਵਿੱਚ। ਇਸ ਗਰਮੀ ਦਾ ਹੁਣ ਸੀਜ਼ਨ ਸ਼ੁਰੂ ਹੋ ਜਾਣਾ, ਲਾਸਟ ਕੱਪ ਕਹੀਏ ਇਸ ਸੀਜ਼ਨ ਦਾ, ਤਾਂ ਸਾਰਿਆਂ ਨੂੰ ਆਨੰਦ ਦੇ ਕੇ ਜਾਣਾ ਇਸ ਟੂਰਨਾਮੈਂਟ ਨੇ। ਅੱਜ ਭੁਲੱਥ 'ਚ ਅੱਜ ਸਿਰਾ ਹੋਣਾ ਮੇਰੇ ਵੀਰੋ। ਕਪੂਰਥਲਾ ਇਲਾਕਾ, ਤਾਈਓ ਕਹਿੰਦੇ ਆ ਵੀ ਕਪੂਰਥਲੇ ਦੇ ਵਿੱਚ ਮੇਲਾ ਵੀ ਟੌਪ ਦੇ ਹੀ ਹੁੰਦੇ ਆ ਜਿੰਨੇ ਵੀ ਹੁੰਦੇ ਆ। ਸਾਢੇ ਪੰਜ ਲੱਖ ਦੇ ਕਰੀਬ ਪਹਿਲਾ ਇਨਾਮ ਆ, ਦੂਜਾ ਇਨਾਮ ਵੀ ਵੱਡਾ, ਤੇ ਬੈਸਟਾਂ ਨੂੰ ਮੇਰੇ ਵੀਰੋ ਹਾਰਲੇ ਡਿਵੀਜ਼ਨ ਟੌਪ ਦੇ ਮੋਟਰਸਾਈਕਲ ਦਿੱਤੇ ਜਾਣੇ ਆ। ਤਾਂ ਇਹ ਗੱਲਾਂ ਸਮੇਂ ਤੇ ਲੱਗਣਗੀਆਂ, ਮੋਟਰਸਾਈਕਲ ਵੀ ਨਹੀਂ ਬਾਈਕ ਦਿੱਤੀਆਂ ਜਾਣੀਆਂ, ਇਹ ਸਿਰਾ ਲੱਗੂ। ਟਰੈਕਟਰ ਰੇਡਾਂ ਜੱਫਿਆਂ ਤੇ, ਹਾਰਲੇ ਵੀ ਇੱਕ ਰੇਡਾਂ ਜੱਫਿਆਂ ਤੇ ਆ ਮੇਰੇ ਵੀਰੋ, ਬੁਲਟ ਵੀ ਰੇਡਾਂ ਜੱਫਿਆਂ ਤੇ ਆ, ਮੋਟਰਸਾਈਕਲ ਵੀ ਰੇਡਾਂ ਜੱਫਿਆਂ ਤੇ ਲੱਗਣੇ ਆ। ਅੱਜ ਰਿਕਾਰਡ ਬਣਨੇ ਆ। ਆਨੰਦਪੁਰ ਸਾਹਿਬ ਦੀ ਵੀ ਟੀਮ ਚੋਟੀ ਦੀ ਆ ਭੁਲੱਥ 'ਚ, ਸ਼ੀਲੂ ਹਰਿਆਣੇ ਵਾਲਾ, ਵਿਨੇ ਖੱਤਰੀ ਹੁਣੀ, ਸੁਰਖਪੁਰ ਦੀ ਟੀਮ ਵੀ ਕਾਫੀ ਤਗੜੀ ਆ ਮੇਰੇ ਵੀਰੋ। ਬਰਸਾਲਪੁਰੀਆ ਗੁਰਦਾਸਪੁਰ ਲਾਈਨ 'ਚ, ਦਬੁਰਜੀ ਵਾਲਾ ਤੇ ਬਰਸਾਲਪੁਰੀਆ, ਜਾਣੀ ਕਿ ਬਹੁਤ ਭਾਰੀ ਟੀਮ। ਹੋਰ ਵੀ ਕਾਫੀ ਤਕੜੀਆਂ, ਮਾਝੇ ਵਾਲੀ ਵੀ ਕਹਿਰ ਦੀ ਟੀਮ ਬਣਾਈ ਹੋਈ ਆ, ਜਾਣੀ ਕਿ ਸਾਰੇ ਖਿਡਾਰੀ ਖੇਡਣੇ ਆ। ਸ਼ਾਹਕੋਟ ਵਾਲੇ ਵੀ ਕੈੜੇ ਕੰਮ ਚੱਕੀ ਫਿਰਦੇ ਆ ਮੇਰੇ ਵੀਰੋ। ਅੱਜ ਦੇਖਦੇ ਆ ਬਾਕੀ ਕਿਹੜੀ ਟੀਮ ਜਿੱਤਣੀ ਆ, ਉਹ ਕਿਹੜੇ ਜੋ ਆ ਇਨਾਮ ਲੈ ਕੇ ਜਾਣਗੇ, ਵੱਡੇ ਇਨਾਮ ਜਿੱਤ ਕੇ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਜ ਦਾ ਦਿਨ ਤੁਹਾਨੂੰ ਕੀ ਲੱਗਦਾ ਵੀ ਕਿਹੜਾ ਬੈਸਟ ਬਣੂ, ਕਿਹੜੀ ਟੀਮ ਜਿੱਤੂ, ਇਹ ਤੁਸੀਂ ਵੀ ਦੱਸ ਸਕਦੇ ਹੋ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ ਅਸੀਂ ਨਵੀਂ ਵੀਡੀਓ 'ਚ। ਧੰਨਵਾਦ।